ਆਇਆ ਡੱਲ ਭਾਈ। ਸੋਨੂ ਭਾਜੀ, ਸੋਨੂ।
ਮੈਂ ਕਿਹਾ ਬੇਰੀ ਸਾਹਿਬ ਆਏ ਸਾਡੇ ਬਾਜ਼ਾਰ 'ਚ, welcome ਕਰ ਰਹੀ ਹੈ।
ਚਲੋ, ਮਿਲ ਗਿਆ ਬਾਬਾ ਜੀ।
ਜੈ ਹਿੰਦ। ਔਰ ਮੈਂ ਸਾਰੇ ਦੇਸ਼ ਵਾਸੀਆਂ ਨੂੰ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦੀ ਹਾਂ ਤੇ ਉਹਨਾਂ ਨੂੰ ਦਿਲੋਂ ਨਮਨ ਕਰਦੀ ਹਾਂ। ਐਸੇ ਯੋਧਾ ਵੀਰ, ਮੇਰਾ ਭਰਾ ਜਿਹੜਾ ਸ਼ਹੀਦ ਹੋ ਗਿਆ ਸਾਡੇ ਵਾਸਤੇ, ਅੱਜ ਉਹਨਾਂ ਦਾ ਜਨਮ ਦਿਹਾੜਾ ਇੱਕ ਸੌ ਸਤਾਰਵਾਂ ਪੂਰਾ ਹੋਇਆ, ਇੱਕ ਸੌ ਅਠਾਰਵਾਂ ਲੱਗਿਆ। ਅੱਜ ਆਜ਼ਾਦੀ ਦੀ ਜਿਹੜੀ ਅਸੀਂ ਆ ਆਜ਼ਾਦੀ ਦਾ ਮਾਣ ਮੈਂ ਕਰ ਰਹੇ ਹਾਂ ਨਾ, ਹਵਾ 'ਚ ਘੁੰਮ ਰਹੇ ਹਾਂ, ਇਸ ਸ਼ਹਾਦਤਾਂ ਦੇ ਕਰਕੇ ਆ। ਔਰ ਇਹ ਸ਼ਹਾਦਤਾਂ ਇੰਨੀ ਛੋਟੀ ਉਮਰ 'ਚ, ਤੇਈ ਸਾਲ ਦੀ ਉਮਰ 'ਚ ਇੱਕ ਵੀਰ ਸ਼ਹੀਦ ਹੋ ਜਾਂਦਾ, ਗਲੇ 'ਚ ਫੰਦਾ ਲਗਾ ਕੇ, ਚੁੰਮ ਕੇ ਫੰਦਾ ਲਗਾ ਕੇ ਸ਼ਹਾਦਤ ਦਿੰਦਾ ਦੇਸ਼ ਵਾਸਤੇ, ਸਾਡੇ ਲਈ। ਔਰ ਅੱਜ ਦੀ ਯੁਵਾ ਪੀੜ੍ਹੀ ਨੂੰ ਮੈਂ ਅੱਗੇ ਵੀ ਮੈਸੇਜ ਦਿੰਦੀ ਆਈ ਹਾਂ, ਹੁਣ ਵੀ ਦਊਂਗੀ ਕਿ ਸਿੱਖੋ, ਅਸੀਂ ਸਿੱਖੀਏ ਕਿ ਸਾਡੇ ਜਿਹੜੇ ਯੁਵਾ ਸਾਨੂੰ ਅੱਜ ਆਜ਼ਾਦ ਘੁਮਾ ਰਹੇ ਆ, ਜਿਨ੍ਹਾਂ ਨੇ ਫਾਂਸੀ ਦਾ ਫੰਦਾ ਲਗਾ ਲਿਆ, ਆਪਣੇ ਮਾਂ ਦੀ ਪਰਵਾਹ ਨਹੀਂ ਕੀਤੀ, ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ, ਆਪਣੀ ਜਵਾਨੀ ਦੇਸ਼ ਲਈ ਕੁਰਬਾਨ ਕਰ ਦਿੱਤੀ। ਉਸ ਉਸ ਵੀਰ ਵਾਸਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਪਲੀਜ਼ ਆਪਾਂ ਆਪਣੇ ਆਪ ਨੂੰ ਨਸ਼ਿਆਂ ਤੋਂ ਦੂਰ ਰੱਖੀਏ, ਆਪਣਾ ਜਿਹੜਾ ਪੰਜਾਬ ਨਸ਼ਾ ਮੁਕਤ ਬਣਾਈਏ। ਆਪਾਂ ਸਰਕਾਰਾਂ ਸਰਕਾਰਾਂ ਤਾਂ ਫੇਲ ਹੈ, ਸਾਰੀਆਂ ਸਰਕਾਰਾਂ ਫੇਲ ਹੋਣਗੀਆਂ ਇਸ ਚੀਜ਼ ਦੇ ਉੱਤੇ। ਸਰਕਾਰਾਂ ਅੱਜ ਦੀ ਡੇਟ 'ਚ ਜੋ ਸਰਕਾਰਾਂ ਦਾ ਕੰਮ ਚੱਲ ਰਿਹਾ, ਸਰਕਾਰ ਤਾਂ ਫੇਲ ਹੈ, ਜਿਹੜੀਆਂ ਵੀ ਅੱਜ ਭਗਵੰਤ ਮਾਨ ਸਰਕਾਰ ਹੈ, ਚਾਹੇ ਮੋਦੀ ਸਰਕਾਰ ਹੈ। ਲੇਕਿਨ ਅੱਜ ਮੇਰਾ ਇੱਕ ਮਕਸ ਮੇਰਾ ਮੈਸੇਜ ਹੈ ਆਪਣੇ ਮਾਂ-ਬਾਪ ਲਈ, ਆਪਣੇ ਬੱਚਿਆਂ ਲਈ, ਆਪਣੇ ਆਸ-ਪਾਸ ਲਈ, ਅਸੀਂ ਨਸ਼ਾ ਮੁਕਤ ਦੇਸ਼ ਬਣਾਉਣਾ ਹੈ। ਅਸੀਂ ਆਪਣੀ ਬੇਰੁਜ਼ਗਾਰੀ ਤਾਂ ਹੀ ਦੂਰ ਕਰ ਸਕਦੇ ਹਾਂ। ਇਸ ਯੁਵਾ ਦੀ ਐਗਜ਼ਾਮਪਲ ਲਓ ਤੇ ਇਹਨਾਂ ਨੂੰ ਮੈਂ ਦਿਲੋਂ ਨਮਨ ਕਰਦੀ ਹਾਂ। ਮੇਰਾ ਇਹ ਮੈਸੇਜ ਸਾਰੇ ਘਰ ਘਰ ਪਹੁੰਚਾਓ। ਤੁਹਾਡਾ ਤੁਹਾਡਾ ਵੀ ਧੰਨਵਾਦ, ਮੀਡੀਆ ਰਾਹੀਂ ਮੇਰਾ ਇਹ ਮੈਸੇਜ ਜਾਵੇ। ਦਿਲੋਂ ਕੋਟੀ ਕੋਟੀ ਪ੍ਰਣਾਮ ਸ਼ਹੀਦ ਆਜ਼ਮ ਭਗਤ ਸਿੰਘ।